मेरी छोटी सी फैमिली है, मैं अपने बच्चों को पाल रहा हूँ, लेकिन मेरे को टॉर्चर करा जा रहा है कि भाई तू कारपोरेशन के नाम के पैसे इकट्ठे कर। इंस्पेक्टर बोल रहा है मेरे को। अब मैंने मना कर दिया तो मेरे साथ हो रहा गलत। अब 2-2.5 साल मैंने पैसा इकट्ठा करके दिया इनको, हर महीने 5, 3, 4, 5, 6 लाख रुपए इकट्ठे हो जाता था। देखो जी, कार्रवाई करनी है अपने पूरी, गवाही दे रहा हूँ मैं खुल के कि भी हर एक इंस्पेक्टर उनमें से 2, 3, 4, 5 छोड़ के एमसी के अंदर सारे पैसे खा रहे हैं ये खुले।
ठीक है जी, मेरे को ऐसा लगा कि मेरे को नौकरी से निकाल दिया जाएगा, इस करके मैंने गुस्से में आके दारू पी के सब इंस्पेक्टरों का नाम ले दिया था। वो भी वो सब झूठ है जी।
Chandigarh ਨਗਰ ਨਿਗਮ ਦਾ ਜਿਹੜਾ ਮੁੱਦਾ ਹੈ ਪੈਸਿਆਂ ਨੂੰ ਲੈ ਕੇ, ਜਿਹੜੀ ਕਮਾਈ ਇਕੱਠੀ ਕੀਤੀ ਜਾ ਰਹੀ ਹੈ, 4 ਦਿਨ ਪਹਿਲਾਂ ਜਦੋਂ Dainik Savera ਵੱਲੋਂ ਇੰਟਰਵਿਊ ਕੀਤਾ ਜਾਂਦਾ ਹੈ ਗੋਇਲ ਸਾਹਿਬ ਦਾ, ਉਹਦੇ ਵਿੱਚ ਅਸੀਂ ਗੱਲਾਂ ਇਹ ਜ਼ਿਕਰ ਕਰਦੇ ਹਾਂ ਕਿ ਆਖਰ ਉਹ ਪਰਸਨ ਹੈ ਕੌਣ, ਕੌਣ ਪਰਸਨ ਹੈ, ਕਿਉਂਕਿ ਜਦੋਂ ਵੀਡੀਓ ਸਾਹਮਣੇ ਆਉਂਦੀ ਹੈ, ਇੱਕ ਸ਼ਖਸ ਹੈ ਵਿਕਾਸ ਨਾਮ ਦਾ, ਉਹ ਵੀਡੀਓ ਬਣਾਉਂਦਾ ਆਪਣੀ ਤੇ ਨਗਰ ਨਿਗਮ ਦੇ ਜਿਹੜੇ ਅਫਸਰ ਨੇ ਈਡੀ ਦੇ, ਉਹਨਾਂ ਦੇ ਉੱਤੇ ਇਲਜ਼ਾਮ ਲਾਉਂਦਾ ਨਜ਼ਰ ਆਉਂਦਾ ਕਿ ਮੈਨੂੰ ਭਾਈ ਉਹਨਾਂ ਦੁਆਰਾ ਕਿਹਾ ਜਾਂਦਾ ਪੈਸੇ ਇਕੱਠੇ ਕਰਕੇ ਦੇ, ਤੇ ਮੈਂ ਇਕੱਠੇ ਕਰਕੇ ਦਿੱਤੇ ਵੀ, ਲੇਕਿਨ ਕੁਝ ਐਸੀ ਗੱਲ ਹੁੰਦੀ ਹੈ, ਅਣਬਣ ਹੁੰਦੀ ਹੈ, ਉਸ ਤੋਂ ਬਾਅਦ ਉਹ ਵੀਡੀਓ ਆਪਣੀ ਬਣਾਉਂਦਾ ਤੇ ਮੁੜ ਤੋਂ ਸਵੇਰ ਇੱਕ ਵੀਡੀਓ ਸਾਹਮਣੇ ਆਉਂਦੀ ਕਿ ਭਾਈ ਮੇਰੇ ਤਾਂ ਦਾਰੂ ਪੀਤੀ ਹੋਈ ਸੀਗੀ, ਮੈਂ ਝੂਠ ਬੋਲਿਆ। ਲੇਕਿਨ ਅੱਜ ਸਾਡੇ ਨਾਲ ਉਹ ਸ਼ਖਸ ਖੁਦ ਮੌਜੂਦ ਨੇ ਜਿਨ੍ਹਾਂ ਨੇ ਵੀਡੀਓ ਬਣਾਈ ਸੀ, ਗੱਲਬਾਤ ਕਰਦੇ ਹਾਂ। ਵਿਕਾਸ ਹੀ ਮੌਜੂਦ ਨੇ ਜਿਨ੍ਹਾਂ ਨੇ ਵੀਡੀਓ ਬਣਾਈ ਸੀ। ਵਿਕਾਸ ਜੀ, ਕੀ ਮਾਮਲਾ ਸੀ? ਤੁਸੀਂ ਉਸ ਰਾਤ ਪਹਿਲਾਂ ਦਾਰੂ ਪੀਤੀ ਹੋਈ ਸੀ ਤੁਹਾਡੀ? ਕਿਉਂਕਿ ਤੁਸੀਂ ਸਵੇਰੇ ਬੋਲਦੇ ਹੋ ਕਿ ਭਾਈ ਮੇਰੀ ਦਾਰੂ ਪੀਤੀ ਹੋਈ ਸੀ, ਮੈਂ ਵੀਡੀਓ ਬਣਾਤੀ। ਕਿ ਉਹ ਤੁਸੀਂ ਹੋਸਟ ਬਣਾਉਂਦੇ ਵੀਡੀਓ ਰਾਤ ਵਾਲੀ?
ਨਹੀਂ, ਉਹ ਡਰਿੰਕ ਕੀਤੀ ਹੋਈ ਸੀ ਥੋੜ੍ਹੀ ਬਹੁਤ ਮੈਂ।
ਕੀਤੀ ਹੋਈ ਸੀ?
ਹਾਂ, ਲੇਕਿਨ ਇੰਨਾ ਕਾ ਵੀ ਡਰਿੰਕ ਨਹੀਂ ਕੀਤੀ ਸੀ ਕਿ ਮੈਨੂੰ ਹੋਸ਼ ਨਹੀਂ ਸੀਗਾ।
ਜਿਹੜੀਆਂ ਤੁਸੀਂ ਗੱਲਾਂ ਕਰ ਰਹੇ ਸੀ, ਅਫਸਰਾਂ ਦਾ ਨਾਮ ਲੈ ਰਹੇ ਸੀ, ਉਹ ਕੀ ਮਾਮਲਾ, ਕੀ ਸੱਚ ਮਾਮਲਾ ਪੂਰਾ?
ਹਾਂਜੀ, ਸੱਚ ਮਾਮਲਾ ਜੀ।
ਕੀ ਮਾਮਲਾ, ਕਿਹੜੇ ਅਫਸਰ ਨੇ ਜਿਹੜੇ ਤੁਹਾਨੂੰ ਕਹਿੰਦੇ ਸੀ ਪੈਸੇ ਇਕੱਠੇ ਕਰ?
ਦੇਖੋ ਜੀ, ਮੈਂ ਰਜਤ ਦੇ ਨਾਲ ਡਿਊਟੀ ਕਰ ਰਿਹਾ ਸੀਗਾ 3 ਸਾਲ ਤੋਂ, ਠੀਕ ਹੈ ਜੀ। 2.5 ਸਾਲ ਮੈਂ ਉਹਨਾਂ ਨੂੰ ਦਿੱਤਾ ਹੈਗਾ ਇਕੱਠਾ ਕਰਕੇ।
ਤੁਹਾਡੇ ਕੋਲ ਇਹਦੇ ਕੋਈ ਸਬੂਤ ਵੀ ਹੈਗੇ ਨੇ, ਤੁਸੀਂ ਉਹਨਾਂ ਨੂੰ ਪੈਸੇ ਦਿੰਦੇ ਸੀਗੇ?
ਹਾਂਜੀ, ਮੇਰੇ ਕੋਲ ਕਰ ਮੈਂ ਬੰਦਿਆਂ ਦੇ ਫੋਨ ਨੰਬਰ ਹੈ ਜੀ ਔਰ ਲੋਕੇਸ਼ਨ ਮੈਨੂੰ ਪਤਾ ਜਿੱਥੋਂ ਜਿੱਥੋਂ ਮੈਂ ਲੈ ਕੇ ਆਉਂਦਾ ਸੀਗਾ, ਦੁਕਾਨ 'ਤੇ ਜਾ ਕੇ, ਫੜੀ 'ਤੇ ਜਾ ਕੇ, ਅੱਡੇ 'ਤੇ ਜਾ ਕੇ, ਕਾਫੀ ਬੰਦੇ ਦੇ ਨੰਬਰ ਹੈ ਮੇਰੇ ਕੋਲ। ਹਾਂ,
ਚਿਹਰਾ ਤੁਸੀਂ ਅੱਗੇ ਬਣਦੇ ਸੀਗੇ, ਪਿੱਛੋਂ ਤੁਹਾਨੂੰ ਸਿਰਫ ਆਰਡਰ ਹੁੰਦਾ ਸੀ?
ਹਾਂਜੀ, ਫਰੰਟ 'ਤੇ ਮੈਨੂੰ ਹੀ ਕਰਨਾ ਪੈਂਦਾ ਸੀਗਾ ਇਹਨਾਂ ਨੂੰ, ਕਿਉਂਕਿ ਡਾਇਰੈਕਟ ਇਹ ਖੁਦ ਜਾ ਕੇ ਫੜਦੇ ਨਹੀਂ ਸੀਗੇ।
ਕਿੰਨੇ ਸਾਲ ਤੁਸੀਂ ਲਗਾਤਾਰ ਪੈਸੇ ਇਕੱਠੇ ਕੀਤੇ ਨੇ?
ਮੈਂ 2 ਤੋਂ 2.5 ਸਾਲ ਨੇ ਇਹਨਾਂ ਤੋਂ ਕਰਕੇ ਦਿੱਤੇ ਮੈਂ ਇਕੱਠੇ।
2 ਤੋਂ 2.5 ਸਾਲ?
ਹਾਂ।
ਐਸਾ ਕੀ ਹੋਇਆ ਕਿ 2.5 ਸਾਲ ਤੁਸੀਂ ਪੈਸੇ ਇਕੱਠੇ ਕਰਕੇ ਦਿੱਤੇ, ਤੁਸੀਂ ਵੀ ਵਿੱਚ ਖਾਦੇ ਹੋਣੇ, ਤੁਸੀਂ ਵੀ ਵੰਡੇ ਜਾਂਦੇ ਹੋਣੇ?
ਹਾਂਜੀ।
ਐਸਾ ਕੀ ਹੁੰਦਾ 2.5 ਸਾਲ ਪੈਸੇ ਲਗਾਤਾਰ ਇਕੱਠੇ ਕਰ ਰਹੇ ਹੋ, ਇੱਕ ਰਾਤ ਤੁਸੀਂ ਵੀਡੀਓ ਜਾਰੀ ਕਰਦੇ ਹੋ, ਸਾਰੇ ਤੇ ਇਲਜ਼ਾਮ ਲਗਾ ਰਹੇ ਹੋ, ਕੀ ਤੁਹਾਡੀ ਅਣਬਣ ਹੋਈ ਹੈ ਕੋਈ?
ਹਾਂਜੀ, ਅਣਬਣ ਹੋਈ ਸੀਗੀ ਜੀ। ਦੇਖੋ, ਅਸੀਂ 18 ਸਾਲ ਤੋਂ ਕੰਮ ਕਰ ਰਹੇ ਹਾਂ ਜੀ ਡਿਪਾਰਟਮੈਂਟ ਤੋਂ। ਸਾਨੂੰ ਕੋਈ ਵੀ ਅਫਸਰ ਸਾਨੂੰ ਕੋਈ ਵੀ ਕੰਮ ਦੱਸਦਾ ਤਾਂ ਅਸੀਂ ਕਰਦੇ ਹਾਂ ਜੀ, ਠੀਕ ਹੈ, ਚਾਹੇ ਉਹ ਘਰ ਦਾ ਹੋ, ਬਾਹਰ ਦਾ ਹੋ, ਜਿੱਧਰ ਮਰਜ਼ੀ ਜਾਓ। ਲੇਕਿਨ ਇੱਕ 18 ਸਾਲ ਮੇਰੇ ਨਾਲ ਮੁੰਡਾ ਕੰਮ ਕਰਦਾ ਜੀ, ਸਾਡੇ ਵਿੱਚ ਲੜਾਈ ਝਗੜਾ ਵੀ ਚੱਲਦਾ ਹੈਗਾ, ਮਿਸ ਲੈਂਗੁਏਜ ਵੀ ਯੂਜ਼ ਚੱਲਦੀ ਹੈ। ਅਫਸਰ ਨੂੰ ਪਤਾ ਲੱਗਿਆ ਕਿ ਵੀ ਇਹ ਗਾਲੀ ਗਲੋਚ ਕਰ ਰਹੇ ਹੈਗੇ, ਤਾਂ ਉਹਨੇ ਡਾਇਰੈਕਟ ਹੀ ਕਹਿਤਾ ਕਿ ਵੀ ਦੋਨਾਂ 'ਚ ਇੱਕ ਬੰਦੇ ਨੂੰ ਮੈਂ ਕੱਢ ਦਾਂਗਾ ਗੱਡੀ ਤੋਂ।
ਜਾਂ ਤਾਂ ਤੁਹਾਡੀ ਡਿਊਟੀ ਚੇਂਜ ਹੋ ਜਾਏਗੀ ਅਗਰ ਤੁਸੀਂ ਆਪਸ 'ਚ ਇੱਦਾਂ ਲੜਦੇ ਰਹੋਗੇ ਤਾਂ, ਜਾਂ ਤੁਹਾਨੂੰ ਇੱਕ ਨੂੰ ਕੱਢ ਦਾਂਗਾ ਮੈਂ। ਤਾਂ ਮੈਂ ਮੁੰਡੇ ਨੂੰ ਗਾਲ ਕੱਢਤੀ ਤਾਂ ਇੰਸਪੈਕਟਰ ਸਾਹਿਬ ਨੂੰ ਬੁਰਾ ਲੱਗਿਆ ਕਿ ਵੀ ਮੇਰੇ ਸਾਹਮਣੇ ਗਾਲ ਕਿਉਂ ਕੱਢ ਰਿਹਾ। ਉਹਨਾਂ ਨੇ ਕਿਹਾ ਵੀ ਤੂੰ ਕੱਲ੍ਹ ਤੋਂ ਗੱਡੀ 'ਤੇ ਨਹੀਂ ਚੜ੍ਹੇਗਾ, ਤੈਨੂੰ ਕੱਲ੍ਹ ਤੋਂ ਕੰਮ 'ਤੇ ਆਉਣ ਦੀ ਜ਼ਰੂਰਤ ਨਹੀਂ ਹੈਗੀ। ਮੈਨੂੰ ਇਸੀ ਚੀਜ਼ ਕੇ ਗੁੱਸਾ ਆ ਗਿਆ ਜੀ ਕਿ ਮੈਂ 18 ਸਾਲ ਤੋਂ ਕੰਮ ਕਰ ਰਿਹਾ, ਇਹਨਾਂ ਦਾ ਸਾਰਾ ਕੰਮ ਕਰਦਾ ਸੀਗਾ। ਇਹਨਾਂ ਨੇ ਡਾਇਰੈਕਟ ਹੀ ਮੈਨੂੰ ਕਹਿ ਤਾ ਵੀ ਕੱਲ੍ਹ ਤੋਂ ਤੂੰ ਡਿਊਟੀ 'ਤੇ ਨਹੀਂ ਆਇਆ, ਗੱਡੀ 'ਤੇ ਨਹੀਂ ਚੜ੍ਹੇਗਾ। ਮੈਨੂੰ ਬੜੀ ਫੀਲ ਹੋਈ ਜੀ, ਕਿਉਂਕਿ ਇੰਨਾ ਕੰਮ ਕਰਨ ਤੋਂ ਬਾਵਜੂਦ ਵੀ ਬੰਦਾ ਮੈਨੂੰ ਡਾਇਰੈਕਟ ਹੀ ਕਹਿ ਦੇਵੇ ਕਿ ਤੈਨੂੰ ਤੇਰੀ ਜ਼ਰੂਰਤ ਨਹੀਂ ਹੈਗੀ। ਤਾਂ ਅਸੀਂ ਪਾਗਲ ਨਹੀਂ ਜੀ, ਇੰਨੇ ਟਾਈਮ ਤੋਂ ਕੰਮ ਕਰ ਰਹੇ ਜੀ ਉੱਧਰ। ਅਸੀਂ ਜਿੰਨੇ ਵੀ ਬੰਦੇ ਹੈਗੇ ਸਾਰੇ ਸਾਰੇ ਦਿਲ ਤੋਂ ਕੰਮ ਕਰਦੇ ਜੀ। ਅਫਸਰ ਸਾਨੂੰ ਕੋਈ ਵੀ ਕੰਮ ਕਹਿੰਦਾ ਹੈਗਾ, ਅਸੀਂ ਕਰਦੇ ਹਾਂ ਜੀ।
ਲਗਭਗ ਤਾਂ ਦਿਨ ਦਾ ਕਿੰਨਾ ਰੁਪਇਆ ਇਕੱਠਾ ਹੁੰਦਾ ਸੀ?
ਦੇਖੋ, ਉਹ ਏਰੀਆ ਅਕੋਰਡਿੰਗ ਹੁੰਦਾ ਜੀ।
ਤੁਸੀਂ ਕਿੰਨਾ ਕਰਦੇ ਸੀ?
ਮੈਂ 3 ਲੱਖ 4 ਲੱਖ ਇਹਨਾਂ ਨੂੰ ਦੇ ਦਿੰਦਾ ਸੀਗਾ।
ਪਰ ਦਿਨ ਦਾ?
ਦਿਨ ਦਾ ਨਹੀਂ, ਮਹੀਨੇ ਦਾ।
ਮਹੀਨੇ ਦਾ?
ਹਾਂ।
ਤੁਹਾਨੂੰ ਉਹ 'ਚੋਂ ਕਿੰਨੇ ਮਿਲਦੇ, ਹਿੱਸਾ ਕਿੰਨਾ ਹੁੰਦਾ?
ਹਫਤੇ 'ਚ ਮੈਨੂੰ 2000 2500 ਰੁਪਏ ਦਿੰਦਾ ਸੀਗਾ ਜੀ।
ਅੱਛਾ, ਬਸ ਇੰਨਾ ਕੀ?
ਹਾਂਜੀ, ਇੰਨੇ ਕੁ ਹੀ ਜੀ।
ਜਦੋਂ ਲਗਾਤਾਰ 2.5 ਸਾਲ ਤੁਸੀਂ ਇਕੱਠੇ ਕੰਮ ਕਰਦੇ ਰਹੇ, ਲੇਕਿਨ ਇੱਕ ਰਾਤ ਅਣਬਣ ਹੋਈ, ਸਾਰਿਆਂ ਦੇ ਨਾਮ ਖੋਲ੍ਹਤੇ ਤੁਸੀਂ, ਕੀ ਤੁਹਾਨੂੰ ਲੱਗਦਾ ਉਹਨਾਂ ਦੇ ਨਾਮ ਲੈਣ ਤੇ ਤੁਹਾਡੇ ਤੇ ਕਾਰਵਾਈ ਨਹੀਂ ਬਣੂਗੀ?
ਹਾਂਜੀ ਹਾਂਜੀ, ਬਣਨੀ ਚਾਹੀਦੀ ਹੈ ਜੀ।
ਤੁਸੀਂ ਤਿਆਰ ਹੋ ਕਾਰਵਾਈ ਲਈ?
ਹਾਂਜੀ, ਪੂਰੀ ਕਾਰਵਾਈ ਕਰੋ ਜੀ।
ਤੁਹਾਡੀ ਹੁਣ ਮੁੱਖ ਮੰਗ ਕੀ ਹੈ, ਕੀ ਚਾਹੁੰਦੇ ਹੋ? ਅਫਸਰਾਂ ਦੇ ਨਾਮ ਲੈ ਰਹੇ ਹੋ।
ਹਾਂਜੀ, ਦੇਖੋ, ਮੰਗ ਤਾਂ ਇਹੀ ਹੈ ਜੀ, 18 ਸਾਲ ਹੋ ਗਏ ਸਾਨੂੰ ਕੰਮ ਕਰਦੇ ਹੋਏ, ਠੀਕ ਹੈ। ਇਮਾਨਦਾਰੀ ਨਾਲ ਸਾਡੇ ਤੋਂ ਕੰਮ ਲਿਆ ਜਾਏ, ਅਸੀਂ ਕੰਮ ਕਰਨ ਨੂੰ ਤਿਆਰ ਹੈ ਜੀ। ਲੇਕਿਨ ਇਹ ਆਪਣੇ ਪੈਸੇ ਇਕੱਠੇ ਕਰਵਾਓਗੇ, ਆਪਣੇ ਘਰ ਦਾ ਕੰਮ ਕਰੋਗੇ, ਅਸੀਂ ਨਹੀਂ ਕਰਾਂਗੇ ਜੀ।
ਇਹ ਤਾਂ ਫਿਰ ਉਹੀ ਗੱਲ ਹੋ ਗਈ ਭਈ ਸਾਨੂੰ ਨਹੀਂ ਮਿਲਣ, ਸਾਨੂੰ ਮਿਲਣੋਂ ਹਟ ਕੇ ਇਸ ਤੇ ਰੌਲਾ ਪਾਵਾਂਗੇ, ਜੇ ਤੁਹਾਨੂੰ ਮਿਲਣੋਂ ਹਟ ਕੇ ਤੁਹਾਨੂੰ ਕੱਢਤਾ ਤੁਸੀਂ ਰੌਲਾ ਪਾਉਣ ਲੱਗ ਗਏ।
ਨਹੀਂ, ਦੇਖੋ, ਨੌਕਰੀ ਤੋਂ ਹੀ ਜਦ ਬੰਦਾ ਮੈਨੂੰ ਕੱਢ ਦੋਗੇ ਤਾਂ ਬੰਦਾ ਕਿਆ ਕਰੂਗਾ? ਮੇਰੇ ਤਾਂ ਛੋਟੇ ਛੋਟੇ ਬੱਚੇ ਰੋਡ 'ਤੇ ਆ ਜਾਊਂਗੇ ਜੀ।
ਗੋਇਲ ਸਾਹਿਬ, ਆਪਾਂ ਪਰਸੋਂ ਗੱਲਬਾਤ ਕੀਤੀ ਸੀ ਇਸ ਬਾਬਤ। ਹੁਣ ਤੁਸੀਂ ਅੱਗੇ ਦੀ ਕਾਰਵਾਈ ਕੀ ਕਰ ਰਹੇ ਹੋ? ਕਿਉਂਕਿ ਤੁਸੀਂ ਪਹਿਲਾਂ ਵੀ ਚੰਡੀਗੜ੍ਹ ਦੇ ਇਸ ਮੁੱਦੇ ਤੇ ਕਾਫੀ ਮੁੱਦਾ ਚੱਕਦੇ ਰਹੇ ਹੋ, ਜ਼ੋਰ ਲਾਉਂਦੇ ਰਹੇ ਹੋ, ਆਵਾਜ਼ ਚੱਕਦੇ ਰਹੇ ਹੋ। ਹੁਣ ਮੁੱਦੇ ਦੇ ਕਹਿੰਦੇ ਨੇ ਪ੍ਰੂਫ ਹੀ ਇੱਕ ਤਰ੍ਹਾਂ ਦਾ ਬੰਦਾ ਖੁਦ ਸਾਹਮਣੇ ਆ ਗਿਆ ਜਿਹੜਾ ਖੁਦ ਪੈਸੇ ਇਕੱਠੇ ਕਰਦਾ ਸੀ ਤੇ ਅਫਸਰ ਦਾ ਨਾਮ ਲੈ ਰਿਹਾ। ਹੁਣ ਇਸ ਤੋਂ ਬਾਅਦ ਤੁਸੀਂ ਪ੍ਰੈਜ਼ੀਡੈਂਟ ਹੋ ਚੰਡੀਗੜ੍ਹ ਸ਼ਾਸਤਰੀ ਮਾਰਕੀਟ ਸੈਕਟਰ 22 ਦੇ, ਤੁਹਾਡੇ ਵੱਲੋਂ ਅਗਲਾ ਸਟੈਪ ਕੀ ਹੋਏਗਾ?
ਸਰ, ਮੈਂ ਤਾਂ ਪਿਛਲੇ ਇੱਕ ਸਾਲ ਤੋਂ ਮੈਨੂੰ ਆਈਡੀਆ ਸੀਗਾ ਵੀ ਸ਼ਹਿਰ 'ਚ ਇਹ ਬਹੁਤ ਵੱਡਾ ਨੈਕਸਸ ਹੈ, ਜਿਹਦੇ ਲਈ ਮੈਂ ਟਾਈਮ ਟੂ ਟਾਈਮ ਆਵਾਜ਼ ਚੱਕੀ, ਬਟ ਲੈ ਦੇ ਕੇ ਗੱਲ ਉੱਥੇ ਆ ਜਾਂਦੀ ਸੀ ਵੀ ਪ੍ਰੂਫ ਕੀ ਹੈ, ਠੀਕ ਹੈ। ਅਤੇ ਇਹ ਇੰਨਾ ਵੱਡਾ ਸਿਸਟਮ ਹੈਗਾ ਕਿ ਇਹਦੇ 'ਚ ਪ੍ਰੂਫ ਇਕੱਠੇ ਕਰਨਾ ਬਹੁਤ ਮੁਸ਼ਕਿਲ ਹੈ, ਠੀਕ ਹੈ। ਇਹਦੇ 'ਚ ਇਹਨਾਂ ਨੇ ਗੁੰਡੇ ਵੀ ਪਾਲੇ ਹੋਏ ਹੈ, ਠੀਕ ਹੈ, ਔਰ ਹਰ ਇੱਕ ਨੂੰ ਆਪਣੀ ਜਾਨ ਤੋਂ ਡਰ ਲੱਗਦਾ ਹੈਗਾ। ਅਤੇ ਅਸੀਂ ਅਫਸਰਾਂ ਨੂੰ ਹਮੇਸ਼ਾ ਇੱਕੋ ਹੀ ਗੱਲ ਕਹਿੰਦੇ ਆਏ ਹਾਂ ਵੀ ਸਰ, ਇਹਨੂੰ ਜ਼ੀਰੋ ਤੋਂ ਸ਼ੁਰੂ ਕੀਤਾ ਜਾਏ ਦੁਬਾਰਾ ਅਤੇ ਇਹਦੇ 'ਚੋਂ ਬਹੁਤ ਕੁਛ ਨਿਕਲਿਆ ਹੈਗਾ। ਜਿਵੇਂ ਸਮੁੰਦਰ ਮੰਥਨ ਹੋਇਆ ਸੀ ਨਾ, ਇਹਦਾ ਮੰਥਨ ਕੀਤਾ ਜਾਏ ਅਤੇ ਇਹਦੇ 'ਚੋਂ ਬਹੁਤ ਕੁਛ ਨਿਕਲਿਆ ਹੈਗਾ। ਔਰ ਮੈਂ to be very first day ਤੋਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਲੋਕਾਂ ਨੂੰ ਦੱਸਣਾ ਚਾਹੂੰਗਾ ਕਿ ਮੈਂ ਵੈਂਡਰਸ ਦੇ ਖਿਲਾਫ ਨਹੀਂ ਹਾਂ, ਮੈਂ ਵੈਂਡਰ ਦੇ ਸਿਸਟਮ ਦੇ ਖਿਲਾਫ ਹਾਂ, ਕਿਉਂਕਿ ਉਹ ਸਿਸਟਮ ਜਿਸ ਦਿਨ ਤੋਂ ਚੰਡੀਗੜ੍ਹ 'ਚ ਸ਼ੁਰੂ ਹੋਇਆ ਉਸ ਦਿਨ ਤੋਂ ਹੀ ਉਹਦੇ 'ਚ ਕਰਪਸ਼ਨ ਚਾਲੂ ਹੋ ਗਈ ਸੀ।
ਔਰ ਜਿਹੜੀ ਚੀਜ਼ ਦੀ ਨੀਂਹ ਹੀ ਕਰਪਸ਼ਨ ਦੇ ਨਾਲ ਰੱਖੀ ਗਈ ਹੋਵੇ ਤੇ ਉਹ ਵੱਧਦੇ ਵੱਧਦੇ ਅੱਜ ਇਸ ਸਟੇਜ ਤੇ ਪਹੁੰਚ ਚੁੱਕੀ ਹੈ ਵੀ ਉਹਦੇ ਰੁਝਾਨ ਆਉਣੇ ਸ਼ੁਰੂ ਹੋ ਗਏ, ਕਿਉਂਕਿ ਇਹ ਡੇ ਬਾਈ ਡੇ ਵੱਧਦੀ ਜਾ ਰਹੀ ਹੈ। ਇਹ ਪੈਸੇ ਇੱਕ ਐਸੀ ਚੀਜ਼ ਹੈ ਕਿ ਜਦ ਬੰਦੇ ਨੂੰ ਈਜ਼ੀ ਵੇ ਨਾਲ ਮਿਲਣ ਲੱਗ ਪੈਂਦਾ ਤੇ ਉਹਦੀ ਹਵਸ ਵੱਧਦੀ ਰਹਿੰਦੀ ਹੈ, ਠੀਕ ਹੈ। ਔਰ ਐਸਾ ਨਹੀਂ ਕਿ ਸਾਰੇ ਅਫਸਰ ਕਰਪਟ ਹੈ, ਅੱਛੇ ਅਫਸਰ ਵੀ ਹੈ, ਬਟ ਉਹਦੇ 'ਚ ਪੈਸਾ ਇੰਨਾ ਹੈ ਕਿ ਉਹ ਕਿਤੇ ਨਾ ਕਿਤੇ ਉਹਨਾਂ ਨੂੰ ਪ੍ਰੈਸ਼ਰਾਈਜ਼ ਕਰ ਲੈਂਦੇ ਆ। ਉਹ ਵਿਚਾਰੇ ਕਹਿੰਦੇ ਯਾਰ ਅਸੀਂ 2 ਸਾਲ ਲਈ, 3 ਸਾਲ ਲਈ ਆਏ ਹਾਂ, ਸਾਨੂੰ ਕੀ ਲੋੜ ਹੈ, ਠੀਕ ਹੈ। ਔਰ ਇਹਨੇ ਬਹੁਤ ਅੱਛਾ ਸਟੈਪ ਚੱਕਿਆ ਹੈਗਾ। ਕੱਲ੍ਹ ਇਹਨਾਂ ਨੇ ਮੈਨੂੰ ਅਪਰੋਚ ਕੀਤਾ ਸੀਗਾ ਵੀ ਅਸੀਂ ਪਹਿਲਾਂ ਅਸੀਂ ਜਿਹੜੀ ਸਟੇਟਮੈਂਟ ਦਿੱਤੀ ਸੀ ਉਹ 100% ਸਹੀ ਸਟੇਟਮੈਂਟ ਦਿੱਤੀ ਸੀ, ਜਿਹੜੀ ਦੂਜੀ ਸਟੇਟਮੈਂਟ ਹੈ ਉਹ ਮੈਨੂੰ ਪ੍ਰੈਸ਼ਰਾਈਜ਼ ਕਰਕੇ ਦਵਾਈ ਗਈ ਹੈ। ਮੋਰ ਓਵਰ ਮੇਰੇ ਤੋਂ ਕੋਈ ਬਲੈਂਕ ਪੇਪਰ ਵੀ ਕਹਿੰਦੇ ਜੀ ਸਾਈਨ ਕਰਾਏ ਗਏ ਆ ਉਹਨਾਂ ਨੇ, ਹਾਂ, ਔਰ ਐਡਵੋਕੇਟ ਕੋਲ ਵੀ ਲੈ ਕੇ ਗਏ ਆ ਇਹਨੂੰ।
ਕੌਣ ਲੈ ਕੇ ਗਿਆ ਸੀ ਵਿਕਾਸ ਜੀ ਐਡਵੋਕੇਟ ਕੋਲ?
ਰਜਤ ਸ਼ਰਮਾ ਜੀ।
ਵੀਡੀਓ ਪਾਉਣ ਤੋਂ ਬਾਅਦ ਤੁਹਾਨੂੰ ਲੈ ਕੇ ਜਾਂਦੇ ਨੇ?
ਹਾਂ, ਕੱਲ੍ਹ ਪਰਸੋਂ ਦੀ ਗੱਲ ਹੈ ਜੀ, ਪਰਸੋਂ ਦੀ। ਤਾਂ ਆਪਣਾ ਦੈਨਿਕ ਭਾਸਕਰ ਵਾਲਾ ਇੱਕ ਪ੍ਰੈਸ ਰਿਪੋਰਟਰ ਹੈ, ਉਹਦੇ ਨਾਲ ਗੱਲ ਕਰਵਾਈ ਕਿ ਵੀ ਤੂੰ ਦੱਸ ਕਿ ਵੀ ਮੈਂ ਦਾਰੂ ਪੀ ਕੇ ਇਹ ਗੱਲ ਕੀਤੀ ਹੈਗੀ, ਕਿ ਮੇਰੇ ਤੋਂ ਗਲਤੀ ਹੋ ਗਈ, ਯਾਨੀ ਕਿ ਕਲੇਮ ਮੇਰੇ ਉੱਤੇ ਹੀ ਪਵਾ ਰਹੇ ਹੈ ਜੀ। ਇਹ ਗਲਤੀ ਵੀ ਮੇਰੀ ਲਿਖੜੇ ਜੀ। ਇਹ ਸਾਰੇ ਇੰਸਪੈਕਟਰ ਸੋਚਦੇ ਕਿ ਅਸੀਂ ਚੁੱਪਚਾਪ ਸਾਫ਼ ਨਿਕਲ ਜੂਏ ਕਿ ਸਾਡੀ ਕੋਈ ਗਲਤੀ ਨਹੀਂ, ਅਸੀਂ ਪੈਸੇ ਨਹੀਂ ਇਕੱਠੇ ਕਰਦੇ। ਠੀਕ ਹੈ ਜੀ, ਸਾਰਾ ਕਲੇਮ ਬਲੇਮ ਮੇਰੇ ਉੱਤੇ ਪੈ ਜਾ ਜੀ, ਮੇਰੀ ਨੌਕਰੀ ਵੀ ਜਾਏਗੀ ਹੁਣ, ਮੈਨੂੰ ਸਜ਼ਾ ਵੀ ਹੋਏਗੀ ਜੀ। ਮੈਂ ਕਿਉਂ ਝੂਠ ਬੋਲਾਂ ਜੀ? ਹੁਣ ਮੈਂ ਝੂਠ ਨਹੀਂ ਬੋਲਾਂਗਾ ਜੀ, ਜਿਹੜਾ ਬੋਲਤਾ ਮੈਂ ਸੱਚ ਬੋਲਿਆ। ਠੀਕ ਹੈ ਜੀ, ਹੁਣ ਜੋ ਕਾਰਵਾਈ ਹੋਏਗੀ ਦੇਖੋ ਕਾਨੂੰਨ ਕੇ ਉੱਪਰ ਹੈ ਜੀ।
ਹੁਣ ਇਸ ਤੋਂ ਬਾਅਦ ਗੋਇਲ ਸਾਹਿਬ ਤੁਸੀਂ ਕਿੱਥੇ ਗਏ ਹੋ? ਸਰਕਾਰ ਦੇ ਕੋਈ ਅਫਸਰ ਨੂੰ ਮਿਲੇ ਹੋ, ਕੋਈ ਡਿਪਾਰਟਮੈਂਟ ਨੂੰ ਮਿਲੇ ਹੋ, ਗਵਰਨਰ ਸਾਹਿਬ ਨੂੰ, ਕਿਹਨੂੰ ਮਿਲੇ ਹੋ ਇਸ ਬਾਬਤ?
ਸਰ ਇਹ ਹੁਣ ਆਪਣਾ ਛੁੱਟੀਆਂ ਆ ਗਈਆਂ ਸੀਗੀਆਂ 2-3, ਅਤੇ ਮੈਂ ਆਪਣੀ ਕੰਪਲੇਂਟ ਕੱਲ੍ਹ ਹੀ ਤਿਆਰ ਕਰ ਲਈ ਸੀਗੀ ਔਰ ਮੈਂ ਆਪਣੀ ਕੰਪਲੇਂਟ ਪਾਤੀ ਹੋਈ ਹੈ, ਜਿੰਨੇ ਵੀ ਸੀਨੀਅਰ ਅਥਾਰਟੀਜ਼ ਹੈਗੀਆਂ ਉਹਨਾਂ ਨੂੰ ਕੰਪਲੇਂਟ ਪਾਤੀ ਹੈ।
ਮੇਲ ਕੀਤੀ ਹੈ ਜਾਂ ਨੋਟਿਸ ਭੇਜੀ?
ਫਿਲਹਾਲ ਮੇਲ ਕੀਤੀ ਹੈ ਅਤੇ ਨੋਟਿਸ ਅੱਜ ਜਾਂ ਕੱਲ੍ਹ ਨੂੰ ਉਹ ਵੀ ਚਲੇ ਜਾਣਗੇ, ਹਾਰਡ ਕਾਪੀ ਵੀ ਚਲੀ ਜਾਏਗੀ। ਅਤੇ ਮੇਰੀ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਸਾਰੇ ਸੀਨੀਅਰ ਆਫੀਸਰਸ ਨੂੰ ਰਿਕੁਐਸਟ ਹੈ ਵੀ ਇਹਦੇ 'ਚ ਇਕੱਲੇ ਇਨਫੋਰਸਮੈਂਟ ਆਫੀਸਰਸ ਹੀ ਜ਼ਿੰਮੇਵਾਰ ਨਹੀਂ ਹੈ। ਇਹ ਕਿੱਥੋਂ ਸ਼ੁਰੂ ਹੋਇਆ? ਜ਼ਮੀਨ ਤੋਂ ਸ਼ੁਰੂ ਹੋਇਆ। ਔਰ ਜਿੰਨੇ ਵੀ ਇਹ ਟਾਊਨ ਵੈਂਡਿੰਗ ਕਮੇਟੀ ਦੇ ਮੈਂਬਰ ਹੈਗੇ ਆ, ਚਾਹੇ ਇਲੈਕਟਿਡ ਹੈਗੇ ਆ, ਚਾਹੇ ਨੋਮੀਨੇਟਿਡ ਹੈਗੇ ਆ, ਉਹਨਾਂ 'ਚ ਵੀ ਕਾਫੀ ਲੋਕ ਐਸੇ ਹੈ ਜਿਹੜੇ ਕਿ ਇਸ ਚੀਜ਼ ਨੂੰ ਬੜਾਵਾ ਦਿੰਦੇ ਆ। ਔਰ ਜਿੰਨੇ ਵੀ ਵੈਂਡਰਾਂ ਦੇ ਲਾਇਸੈਂਸ ਬਣੇ ਹੋਏ ਆ, ਜਿਨ੍ਹਾਂ ਨੂੰ ਵੀ ਪ੍ਰਾਈਮ ਜਗ੍ਹਾ ਇਹਨਾਂ ਨੂੰ ਅਲੋਟ ਹੋਈ ਹੋਈ ਹੈ, ਤੁਸੀਂ ਇਹਨਾਂ ਦੀ ITR ਕਿਉਂ ਨਹੀਂ ਚੈੱਕ ਕਰਵਾਉਂਦੇ? ਬੈਂਕ ਸਟੇਟਮੈਂਟਾਂ ਕਿਉਂ ਨਹੀਂ ਚੈੱਕ ਕਰਵਾਉਂਦੇ? ਤੁਹਾਨੂੰ ਉਹਦੇ ਨਾਲ ਹੀ ਬਹੁਤ ਕੁਝ ਖੁਲਾਸੇ ਹੋ ਜਾਣਗੇ। ਹੁਣ ਲੇਟੈਸਟ ਅੱਜ ਦੀ ਡੇਟ 'ਚ ਮੈਂ ਤੁਹਾਨੂੰ ਖੁਲਾਸਾ ਕਰ ਦਿੰਦਾ। ਮੈਂ ਪਹਿਲਾਂ ਵੀ ਦੱਸਿਆ ਸੀਗਾ ਵੀ ਇਹਨਾਂ ਨੇ ਰੀਸਰਵੇ ਸ਼ੁਰੂ ਕੀਤਾ ਸੀ ਮਿਊਨਸੀਪਲ ਕਾਰਪੋਰੇਸ਼ਨ ਨੇ। ਜਿਹੜੇ ਸਾਡੇ ਆਫੀਸਰਸ ਆ, ਕਈ ਆਫੀਸਰਸ ਬੜੇ ਅੱਛੇ ਹੈਗੇ ਆ, ਕਮਿਸ਼ਨਰ ਸਾਹਿਬ ਬਹੁਤ ਵਧੀਆ ਕੰਮ ਕਰ ਰਹੇ ਆ ਜਦ ਦੇ ਆਏ ਆ, ਬਟ ਉਹ ਰਾਇਤਾ ਇੰਨਾ ਫੈਲਿਆ ਹੋਇਆ ਵੀ ਉਹਨਾਂ ਨੂੰ ਸਮਝ ਹੀ ਨਹੀਂ ਆ ਰਿਹਾ ਵੀ ਇਹਦੀ ਜਿਹੜੀ ਜੜ੍ਹ ਹੈ ਉਹ ਕਿੱਥੋਂ ਸ਼ੁਰੂ ਕਰਨੀ ਹੈ। ਸਿਹਾਗ ਸਾਹਿਬ ਹੈ, ਉਹ ਵੀ ਆਪਣੇ ਲੈਵਲ 'ਤੇ ਬੜੀ ਕੋਸ਼ਿਸ਼ ਕਰ ਰਹੇ ਹੈ, ਬਟ ਇਹਦੇ 'ਚ ਇੰਨੇ ਕੁ ਘੜੇ 'ਚ ਮੋਹਰੇ ਹੈ ਵੀ ਉਹ ਘੜਾ ਭਰ ਹੀ ਨਹੀਂ ਸਕਦਾ।
ਤੇ ਹੁਣ ਇਹਨਾਂ ਨੇ ਜਿਹੜਾ ਸਰਵੇ ਕਰਾਇਆ ਸੀਗਾ, ਉਹ ਸਰਵੇ ਜਿਹੜਾ ਹੋ ਰਿਹਾ, ਉਹ ਵੀ ਪੈਸੇ ਲੈ ਲੈ ਕੇ ਸਰਵੇ ਕਰੀ ਜਾਂਦੇ ਆ। ਇੱਕ ਬੰਦਾ ਪ੍ਰੈਜ਼ੈਂਟ ਹੀ ਨਹੀਂ ਹੈ, ਉਹਦੀ ਜਗ੍ਹਾ ਕਿਸੇ ਹੋਰ ਦੀ ਫੋਟੋ ਲਾਤੀ ਉੱਥੇ। ਉਹਨੂੰ ਵੈਸੇ ਹੀ ਕਹਿਤਾ ਜੀ ਠੀਕ ਹੈ ਜੀ, ਇਹ ਹੈਗਾ ਇੱਥੇ। ਜਿਹੜਾ 5 ਸਾਲ ਤੋਂ ਚੰਡੀਗੜ੍ਹ 'ਚ ਹੀ ਅਵੇਲੇਬਲ ਨਹੀਂ ਹੈ, ਉਹਦੀ ਫੀਸ ਵੀ ਜਮ੍ਹਾਂ ਹੋ ਰਹੀ ਹੈ। ਜਿਹੜੇ ਬੰਦਿਆਂ ਨੂੰ ਵਿਚਾਰਿਆਂ ਨੂੰ ਜ਼ਰੂਰਤ ਹੈ, ਉਹ ਵਿਚਾਰੇ ਆਪਣਾ ਇਲੀਗਲ ਲਗਾ ਕੇ ਕਿਸੇ ਨੂੰ ਕੋਈ 200 ਰੁਪਏ ਡੇਲੀ ਦੇ ਰਿਹਾ, ਕੋਈ 100 ਰੁਪਏ ਡੇਲੀ ਦੇ ਰਿਹਾ, ਕੋਈ 300 ਰੁਪਏ ਡੇਲੀ ਦੇ ਰਿਹਾ। ਰੋਟੀ ਤਾਂ ਸਭ ਨੇ ਖਾਣੀ ਹੈ। ਤੇ ਮੇਰਾ ਸ਼ੁਰੂ ਤੋਂ ਇੱਕੋ ਹੀ ਮੁੱਦਾ ਰਿਹਾ ਹੈ ਕਿ ਜਿੰਨੇ ਵੀ ਇਹ ਸਟਰੀਟ ਵੈਂਡਿੰਗ ਐਕਟ ਬਣਿਆ ਹੈਗਾ, ਇਹ ਜਿਹੜੇ ਮੇਰੇ ਗਰੀਬ ਭਰਾਵਾਂ ਲਈ ਬਣਿਆ ਹੈ, ਇਹਨਾਂ ਤੋਂ ਛਟਾਈ ਕੀਤੀ ਜਾਏ। ਇੱਕ ਘਰ ਦੇ ਤੁਸੀਂ ਚਾਰ ਚਾਰ ਬੰਦਿਆਂ ਨੂੰ ਅੱਡੇ ਅਲਾਟ ਕਰਤੇ, ਇੱਕੋ ਸੈਕਟਰ 'ਚ ਕਰਤੇ। ਜਿਹੜੇ ਦੋ ਬੱਚੇ ਆ, ਉਹ ਸਟੇ ਲੈ ਕੇ ਆ ਗਏ ਤੇ ਜਿਹੜੇ ਗਰੀਬ ਭਰਾ ਬਾਕੀ ਭੁੱਖੇ ਮਰ ਰਹੇ ਆ, ਉਹ ਕਿੱਥੇ ਜਾਣ? ਵੀ ਇਹ ਤੁਸੀਂ ਇੱਕ ਕੋਈ ਐਸਾ ਸਿਸਟਮ ਬਣਾਓ ਐਸਾ ਜਿਹਦੇ 'ਚ ਤੁਹਾਨੂੰ ਇਹ ਪਤਾ ਲੱਗ ਸਕੇ ਕਿ ਵਾਕਈ 'ਚ ਹੀ ਇਹ ਸਟਰੀਟ ਵੈਂਡਰ ਹੈਗਾ, ਇਹਨੂੰ ਜ਼ਰੂਰਤ ਹੈ ਕੰਮ ਦੀ, ਇਹ ਵਿਚਾਰਾ ਭੁੱਖਾ ਮਰ ਰਿਹਾ। ਉਹਨਾਂ ਕੋਲ ਤਾਂ ਜਗ੍ਹਾ ਹੈ ਹੀ ਨਹੀਂ ਹੈ, ਜਗ੍ਹਾ ਤਾਂ ਉਹਨਾਂ ਕੋਲ ਹੈ ਜਿਹੜੇ ਪਹਿਲਾਂ ਹੀ ਕਰੋੜਪਤੀ ਹੈ।
ਕਰੋੜਪਤੀ ਆ ਰਹੇ ਨੇ ਸਟਰੀਟ ਗਲੀਆਂ 'ਚ।
ਬਹੁਤ ਹੈਗੇ ਸਰ, ਅੱਡੇ ਲਗਾ ਨਹੀਂ ਰਹੇ ਸਰ, ਪ੍ਰਾਈਮ ਲੋਕੇਸ਼ਨ 'ਚ ਅੱਡੇ ਅਲਾਟ ਹੋਏ ਆ, ਕਿਰਾਏ ਤੇ ਦਿੱਤੇ ਹੋਏ ਆ, ਕਿਰਾਏ ਖਾ ਰਹੇ ਆ। ਤੁਸੀਂ 41 ਰਾਧੇ ਮਾਰਕੀਟ ਦਾ ਵਿਜੀਲੈਂਸ ਸਰਵੇ ਕਰਾ ਲਓ, ਤੁਹਾਨੂੰ ਬੜਾ ਵੱਡਾ ਕਰਪਸ਼ਨ ਮਿਲੇਗੀ। ਮੈਨੂੰ ਤਾਂ ਖੈਰ ਉੱਥੋਂ ਧਮਕੀ ਵੀ ਆ ਗਈ ਪ੍ਰਧਾਨ ਦੀ ਵੀ ਇਹਨੂੰ ਤਾਂ ਮੈਂ ਪੁੱਠਾ ਟੰਗ ਦਾਂਗਾ। ਮੈਂ ਕਿਹਾ ਰੱਬ ਨਾ ਚਾਹੁੰਦਾ ਹੋਵੇ, ਇਨਸਾਨ ਦੀ ਔਕਾਤ ਨਹੀਂ ਹੁੰਦੀ, ਠੀਕ ਹੈ। ਤੇ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਭਰਾ ਨੂੰ ਦੱਸਣਾ ਵੀ ਚਾਹੂੰਗਾ ਵੀ ਭਰਾ ਠੀਕ ਹੈ, ਤੂੰ ਨਵੇਂ ਨਵੇਂ ਪੈਸੇ ਕਮਾਉਣੇ ਸ਼ੁਰੂ ਕੀਤੇ ਆ, ਹਵਾ 'ਚ ਨਾ ਉੱਡ, ਠੀਕ ਹੈ। ਤੇ ਕੋਈ ਫਰਕ ਨਹੀਂ ਪੈਂਦਾ ਮੈਨੂੰ ਇਹ ਚੀਜ਼ਾਂ ਤੋਂ। ਅਗਰ ਮੇਰਾ ਮਰਨਾ ਉਹਦੇ ਹੱਥੋਂ ਲਿਖਿਆ ਤਾਂ ਉਹਦੇ ਹੱਥੋਂ ਹੀ ਮਰੂੰਗਾ, ਠੀਕ ਹੈ। ਲੇਕਿਨ ਆਪਾਂ ਸੱਚ ਲਈ ਲੜਦੇ ਆਏ ਹਾਂ, ਲੜਦਾ ਰਹੂੰਗਾ। ਜਿੱਥੇ ਮੈਨੂੰ ਗਲਤ ਨਜ਼ਰ ਆਏਗਾ, ਮੈਂ ਉੱਥੇ ਰੌਲਾ ਪਾਊਂਗਾ। ਕਿਸੇ ਨੂੰ ਚੰਗਾ ਲੱਗਦਾ ਤਾਂ ਵੀ, ਕਿਸੇ ਨੂੰ ਮਾੜਾ ਲੱਗਦਾ ਤਾਂ ਵੀ। ਅਦਰਵਾਈਜ਼ ਆਪਣੇ ਸਿਸਟਮ ਨੂੰ ਠੀਕ ਕਰ ਲੈਣ, ਸ਼ਹਿਰ ਬਾਰੇ ਸੋਚਣ, ਦੇਸ਼ ਬਾਰੇ ਸੋਚਣ, ਤੇ ਮੈਂ ਉਹਨਾਂ ਦੇ ਨਾਲ ਆ।
ਮੇਰਾ ਆਖਰੀ ਸਵਾਲ ਹੈ ਕਿ ਐਮਸੀ ਦੇ ਮੁੱਦਾ, ਮੇਨ ਐਮਸੀ ਦਾ ਮੁੱਦਾ ਹੈ, ਮੇਅਰ ਸਾਹਿਬ, ਮੇਅਰ ਮੈਡਮ ਨੂੰ ਮਿਲੇ ਹੋ, ਬਬਲਾ ਮੈਡਮ ਨੂੰ ਇਸ ਬਾਬਤ?
ਸਰ, ਅਸੀਂ ਸ਼ੁਰੂ 'ਚ ਜਦੋਂ ਸਾਡੇ ਮੇਅਰ ਮੈਮ ਬਣੇ ਸੀ, ਮੈਂ ਮਿਲਿਆ ਸੀ ਉਹਨਾਂ ਨੂੰ, ਸਾਡਾ ਪੂਰਾ ਡੈਲੀਗੇਸ਼ਨ ਮਿਲਿਆ ਸੀਗਾ। ਮੈਂ ਉਹਨਾਂ ਨੂੰ ਸਾਰੇ ਫੈਕਟਸ ਵੀ ਦੱਸੇ ਸੀਗੇ ਤੇ ਅਨਫੋਰਚੂਨੇਟਲੀ ਉਹ ਐਮਸੀ 'ਚ ਹੀ ਇੰਨੇ ਕਲੇਸ਼ ਪਏ ਰਹਿੰਦੇ ਹੈਗੇ ਆ ਕਿ ਉਹ ਵੀ ਕੀ ਕੀ ਦੇਖਣ, ਠੀਕ ਹੈ। ਤੇ ਅਸੀਂ ਟਾਈਮ ਟੂ ਟਾਈਮ ਜਿੱਥੇ ਜਦੋਂ ਵੀ ਮੌਕਾ ਮਿਲਦਾ ਹੈ, ਚਾਹੇ ਕੋਈ ਸੀਨੀਅਰ ਆਫੀਸਰ ਹੈ, ਚਾਹੇ ਮੇਅਰ ਸਾਹਿਬ ਹੈਗੇ, ਚਾਹੇ ਕਾਉਂਸਲਰ ਹੈਗਾ, ਅਸੀਂ ਸਭ ਨੂੰ ਕਹੀਦਾ ਹੈਗਾ। ਲੇਕਿਨ ਮੈਂ ਇਸ ਐਪੀਸੋਡ ਤੋਂ ਬੜਾ ਸ਼ੌਕਡ ਹੋਇਆ ਸੀ ਜਦੋਂ ਕਿ ਪਰਸੋਂ ਮੈਨੂੰ ਪਤਾ ਲੱਗਿਆ ਵੀ ਇਹ ਸਾਰਾ ਕੁਝ ਮੀਡੀਆ 'ਚ ਹਾਈਲਾਈਟ ਹੋਣ ਤੋਂ ਬਾਵਜੂਦ ਵੀ ਸਿਰਫ ਉਹ 7 ਬੰਦਿਆਂ ਦੀ ਟਰਾਂਸਫਰ ਕਰ ਦਿੱਤੀ ਗਈ ਬੇਲਦਾਰਾਂ ਦੀ, ਜਿਨ੍ਹਾਂ ਦੇ ਇਹਨੇ ਨਾਂ ਲਿੱਤੇ ਸੀਗੇ, ਔਰ ਉਹ ਸਮਝੋ ਕਿ ਸਾਰੀ ਇਨਵੈਸਟੀਗੇਸ਼ਨ ਉੱਥੇ ਖਤਮ ਹੋ ਗਈ। ਇਹ ਬੜੀ ਸ਼ੌਕਿੰਗ ਚੀਜ਼ ਸੀਗੀ ਔਰ ਮੈਂ ਐਕਸਪੈਕਟ ਨਹੀਂ ਕਰ ਰਿਹਾ ਸੀਗਾ ਵੀ ਜਿਹੜੇ ਸਾਡੇ ਸੀਨੀਅਰ ਆਫੀਸਰਸ ਆ, ਉਹ ਇਹਨੂੰ ਇੰਨੀ ਜਲਦੀ ਸਮੇਟ ਦੇਣਗੇ। ਲੇਕਿਨ ਉਹ ਰੱਬ ਦੇ ਘਰ ਦੇਰ ਹੈ, ਅੰਧੇਰ ਨਹੀਂ ਹੈ। ਤੇ ਮੇਰੇ ਭਰਾ ਨੂੰ ਦੁਬਾਰਾ ਇਹਦੀ ਆਤਮਾ ਜਾਗੀ ਠੀਕ ਹੈ, ਇਹਦੇ ਘਰਦਿਆਂ ਨੇ ਮੋਟੀਵੇਟ ਕੀਤਾ ਵੀ ਕੋਈ ਗੱਲ ਨਹੀਂ, ਅਸੀਂ ਭੁੱਖੇ ਰਹਿ ਲਾਂਗੇ, ਲੇਕਿਨ ਅਗਰ ਤੁਸੀਂ ਸੱਚਾਈ 'ਤੇ ਤੁਰਨਾ ਸ਼ੁਰੂ ਕੀਤਾ ਤਾਂ ਸੱਚਾਈ 'ਤੇ ਹੀ ਰਹੋ।
ਹੁਣ ਤੁਸੀਂ ਇਹਦੀ ਮੰਗ ਆਖਰ ਦੇ ਵਿੱਚ ਕਿਤੋਂ ਕਰ ਰਹੇ ਹੋ? ਤੁਹਾਨੂੰ ਕਿਹੜੇ ਅਫਸਰ ਤੋਂ ਲੱਗਦਾ ਭਾਈ ਉਹ ਸਹੀ ਹੈ? ਕਿਉਂਕਿ ਤੁਸੀਂ ਗਿਣਾਏ ਕਿ ਭਾਈ ਜਾਂਚ ਹੋਈ ਤਾਂ ਪਤਾ ਨਹੀਂ ਕੌਣ ਕੌਣ ਨਿਕਲ ਕੇ ਆਊਗਾ। ਤੁਹਾਨੂੰ ਕਿਤੇ ਵਿਸ਼ਵਾਸ ਹੈ? ਤੁਸੀਂ ਕਿਹਦੇ ਕੋਲ ਜਾ ਰਹੇ ਹੋ? ਆਖਰ ਤੱਕ ਤੁਹਾਡੀ ਮੰਗ ਕਿਹਦੇ ਕੋਲ?
ਸਰ, ਇੱਦਾਂ ਹੈ ਕਿ ਪਿਛਲੇ 4 ਸਾਲਾਂ 'ਚ ਐਮਸੀ ਦੇ ਅੰਦਰ ਕਿੰਨੇ ਫਰਾਡ ਨਿਕਲੇ ਹੈ, ਕਿੰਨਿਆਂ ਦੀ ਵਿਜੀਲੈਂਸ ਜਾਂਚ ਹੋਈ ਹੈ, ਜਿਹੜੀ ਕਿ 15 ਕੁ ਦਿਨ ਬਾਅਦ ਠੰਡੇ ਬਸਤੇ 'ਚ ਪੈ ਜਾਂਦੀ ਹੈ। ਲੇਕਿਨ ਸਾਨੂੰ ਅੱਜ ਵੀ ਆਪਣੇ ਦੇਸ਼ ਦੇ ਕਾਨੂੰਨ 'ਤੇ, ਆਪਣੇ ਦੇਸ਼ ਦੇ ਜਿਹੜੇ ਨੇਤਾ ਹੈਗੇ, ਉਹਨਾਂ 'ਤੇ ਵਿਸ਼ਵਾਸ ਹੈਗਾ ਅਤੇ ਅਸੀਂ ਜਿੰਨੀ ਵੀ ਸੀਨੀਅਰ ਅਥਾਰਟੀਜ਼ ਹੈਗੀਆਂ, ਚਾਹੇ ਉਹ ਚੀਫ ਵਿਜੀਲੈਂਸ ਆਫੀਸਰ ਹੈ, ਚਾਹੇ CBI ਹੈ, ਚਾਹੇ ਸਾਡੇ DGP ਸਾਹਿਬ ਹੈ, SSP ma'am ਹੈ, ਕਮਿਸ਼ਨਰ ਸਾਹਿਬ ਹੈ, DC ਸਾਹਿਬ ਹੈ, ਮੈਂ ਸਾਰਿਆਂ ਨੂੰ ਹੀ ਕੰਪਲੇਂਟ ਪਾਊਂਗਾ, ਠੀਕ ਹੈ, ਅਤੇ ਸ਼ਾਇਦ ਕੋਈ ਕਿਤੋਂ ਰਿਜ਼ਲਟ ਆ ਜਾਏ।
ਜੀ ਬਿਲਕੁਲ। ਸੋ ਜਿਹੜਾ ਮੁੱਦਾ ਹੈ ਉਹ ਹੁਣ ਮੈਨੂੰ ਲੱਗਦਾ ਹੋਰ ਗਰਮਾਉਂਦਾ ਨਜ਼ਰ ਆ ਰਿਹਾ ਹੈ। ਉਹ ਅਫਸਰਾਂ ਕੋਲ ਗੱਲ ਪਹੁੰਚ ਰਹੀ ਹੈ। ਗੋਇਲ ਸਾਹਿਬ ਨੇ ਕਿਹਾ ਕਿ ਭਾਈ ਮੈਂ ਆਨਲਾਈਨ ਕਰਤਾ ਹੈ, ਲੇਕਿਨ ਹਾਰਡ ਕਾਪੀ ਵੀ ਭੇਜੂੰਗਾ। ਸਾਨੂੰ ਅੱਜ ਵੀ ਸਾਡੇ ਦੇਸ਼ ਦੇ ਕਾਨੂੰਨ ਤੇ ਵਿਸ਼ਵਾਸ ਹੈ ਕਿ ਇਹਦਾ ਜਿਹੜਾ ਇਨਸਾਫ ਹੈ ਉਹ ਮਿਲੂਗਾ। ਤੇ ਉਹ ਇੱਕ ਵਿਅਕਤੀ ਜਿਹੜਾ ਪਹਿਲੀ ਰਾਤ ਵੀਡੀਓ ਪਾਉਂਦਾ ਹੈ, ਸਵੇਰੇ ਕਹਿੰਦਾ ਭਾਈ ਮੈਨੂੰ ਦਬਾਅ ਹੋਇਆ ਅਫਸਰ ਨਹੀਂ, ਮੈਂ ਡਿਲੀਟ ਕਰਤੀ, ਮੈਂ ਝੂਠਾ ਬੋਲਤਾ ਕਿ ਮੈਂ ਥੋੜ੍ਹਾ ਗਲਤ ਬੋਲਿਆ ਗਾ। ਲੇਕਿਨ ਅੱਜ ਜਾ ਕੇ ਦੁਬਾਰਾ ਮੀਡੀਆ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਹੈ ਇਹਨਾਂ ਨੇ ਕਿ ਬੋਲਿਆ ਕਿ ਭਾਈ ਮੈਂ ਖੁਦ ਪੈਸੇ ਇਕੱਠੇ ਕਰਦਾ ਸੀ, ਮੈਨੂੰ ਅਫਸਰ ਕਹਿੰਦਾ ਸੀਗਾ ਤੇ ਮੈਂ ਲੇਕਿਨ ਚਾਹੁੰਦਾ, ਉਹਨਾਂ ਨੇ ਮੈਨੂੰ ਹੀ ਕੱਢਤਾ ਬਾਹਰ। ਹੁਣ ਇਦੋਂ ਬਾਅਦ ਕਾਰਵਾਈਆਂ ਵੀ ਕੀ ਹੋਣਗੀਆਂ, ਮੇਰੇ ਤੋਂ ਸਾਈਨ ਵੀ ਕਰਾਏ ਗਏ, ਉਹ ਸਭ ਇਹ ਖੁਦ ਇੱਕ ਜੇ ਪ੍ਰੂਫ ਹੈ ਸਾਹਮਣੇ ਉਹ ਬੋਲ ਰਿਹਾ। ਆਖਰ ਦੇ ਵਿੱਚ ਹੁਣ ਹੁੰਦਾ ਕਿ ਕਾਰਵਾਈ ਅਗਲੀ ਬਣਦੀ ਕੀ ਹੈ, ਉਹ ਦੇਖਣਾ ਹੋਵੇਗਾ। ਚੰਡੀਗੜ੍ਹ ਤੋਂ ਕੈਮਰਾ ਪਰਸਨ ਆਕਾਸ਼ ਨਾਲ ਪ੍ਰਿੰਸ ਗਰਗ, Dainik Savera ਟੀਵੀ।